ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸਤਲੁਜ ਦੇ ਨਾਲ ਲੱਗਦੇ ਕਈ ਇਲਾਕਿਆਂ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਹੈ, ਜਿੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਲਗਾਤਾਰ ਐਕਟਿਵ ਨੇ ਤੇ ਉਹਨਾਂ ਦੇ ਵੱਲੋਂ ਪਲ ਪਲ ਦੀ ਜਾਣਕਾਰੀ ਜਿਹੜੀ ਉਹ ਲੋਕਾਂ ਨਾਲ ਸਮੇਂ-ਸਮੇਂ ਤੇ ਸਾਂਝੀ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਫਿਲਹਾਲ ਸਤਲੁਜ ਦੇ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਨੇ। ਸੋ ਅੱਜ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ, ਕਿਹਾ ਗਿਆ ਕਿ ਬੇਸ਼ੱਕ ਹਾਲਾਤ ਨੇ ਜਿਹੜੇ ਉਹ ਚੰਗੇ ਨਹੀਂ ਹੈ, ਪਰ ਪਾਣੀ ਦਾ ਠਹਿਰਾਅ ਜਿਹੜਾ ਉਹ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਨਹੀਂ ਵੱਧ ਰਿਹਾ। ਪੱਧਰ ਹੈ ਜਿਹੜਾ ਉਹ ਉੱਥੇ ਹੀ ਖੜਾ ਹੋਇਆ ਜਿੱਥੇ ਪਿਛਲੇ ਕੁਝ ਦਿਨਾਂ ਤੋਂ ਹੈ, ਪਰ ਫਿਲਹਾਲ ਇਸ ਨੂੰ ਲਾਈਟਲੀ ਨਹੀਂ ਲਿਆ ਜਾ ਸਕਦਾ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ 4, 4:30 ਤੋਂ ਜਿਹੜੀ ਭਾਰੀ ਬਰਸਾਤ ਅਨੰਦਪੁਰ ਸਾਹਿਬ ਨੰਗਲ ਦੇ ਇਲਾਕੇ 'ਚ ਹੋਈ ਹੈ ਤੇ ਉੱਪਰ ਪਹਾੜਾਂ ਤੇ ਵੀ ਉਹਦੇ ਨਾਲ ਖੱਡਾਂ ਦੇ ਜਿਹੜਾ ਹੈ ਉਹਦੇ 'ਚੋਂ ਕਾਫੀ ਪਾਣੀ ਆਇਆ। ਚਰਨ ਗੰਗਾ ਖੱਡ ਖਾਸ ਕਰਕੇ ਲਮਲੜੀ ਦੇ ਪਿੰਡ ਦੇ ਵਿੱਚ, ਬਣੀ ਪਿੰਡ ਦੇ ਵਿੱਚ, ਝੱਜਰ, ਇੱਥੇ ਜਿਹੜਾ ਪਾਣੀ ਆ ਉਹ ਘੁਸ ਗਿਆ। ਇਹ ਸਾਈਫਨ ਸਾਫ਼ ਹੋਇਆ ਸੀ, ਪਰ ਉੱਤੋਂ ਇਹ ਜਿੰਨਾ ਜਿਹੜੇ ਲੌਗਸ ਆਏ ਜਾਂ ਸ਼ਰਬਸ ਆਏ, ਉਹਦੇ ਕਰਕੇ ਬੰਦ ਹੋ ਗਿਆ। ਹੁਣ ਇੱਥੇ ਮੌਕੇ ਤੇ ਖੜ ਕੇ ਦੁਬਾਰਾ ਇਹਨੂੰ ਸਾਫ਼ ਕਰਵਾ ਕੇ ਤਾਂ ਕਿ ਪਿੰਡ ਦਾ ਜਿਹੜਾ ਪਾਣੀ ਹੈ ਲੈਵਲ ਉਹ ਘਟ ਸਕੇ। ਕੁਝ ਘਰਾਂ ਨੂੰ ਨੁਕਸਾਨ ਵੀ ਹੋਇਆ। ਇਹ ਜਿਹੜਾ 2-3 ਘੰਟੇ 'ਚ ਪਾਣੀ ਜਿਹੜਾ ਹੈ ਖੱਡਾਂ ਦਾ ਹੁਣ ਘਟਣਾ ਸ਼ੁਰੂ ਹੋ ਗਿਆ, ਪਾਸ ਹੋ ਜਾਊਗਾ। ਇਹਦੇ ਕਰਕੇ ਇੱਕਦਮ ਸਤਲੁਜ ਦਾ ਲੈਵਲ ਹੈ ਜਿਹੜਾ ਦੁਬਾਰਾ ਵਧਿਆ। ਲੋਧੀਪੁਰ ਬੁਰਜ ਵੀ ਜਿਹੜਾ ਹੈ ਉੱਥੇ ਵੀ ਜਿਹੜੇ ਜਿੱਥੇ ਡੰਗੇ ਸੀ ਉਹ ਹੋਰ ਬੈਠੇ ਨੇ, ਪਰ ਹਜੇ ਕੋਈ ਨੁਕਸਾਨ ਨਹੀਂ ਹੈ। ਪਰ ਰਾਹਤ ਦੀ ਖਬਰ ਇਹ ਹੈ ਕਿ ਬਰਸਾਤ ਹੁਣ ਰੁਕ ਗਈ ਹੈ ਤੇ ਜਿਹੜਾ ਖੱਡਾਂ ਦਾ ਲੈਵਲ ਹੈ ਉਹ ਘਟਣਾ ਬੰਦ ਹੋ ਗਿਆ ਤੇ ਡੈਮ ਦਾ ਲੈਵਲ ਵੀ ਰਾਤ ਨੂੰ ਹੋਰ ਘਟਿਆ, ਲਗਭਗ 1678.13 ਫੁੱਟ ਤੇ ਆ ਗਿਆ ਹੈ, ਜੋ ਕਿ ਲਗਭਗ ਜਿਹੜਾ ਹੈ ਕੱਲ ਦੇ ਰੋਜ਼ ਵੀ ਕੁਝ ਚਾਹੇ ਪੁਆਇੰਟਾਂ 'ਚ ਹੀ ਘਟਿਆ, ਪਰ ਉਹ ਲਗਾਤਾਰ ਘਟ ਰਿਹਾ ਹੈ ਤੇ ਜਿੰਨਾ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ ਸੀ ਉਨਾ ਹੀ ਛੱਡਿਆ ਜਾਊਗਾ ਤੇ ਉਸ ਦੇ ਨਾਲ ਜਿਹੜਾ ਹੈ ਹੁਣ ਇਹ ਇੱਕ ਰਾਹਤ ਦੀ ਖਬਰ ਹੈ। ਤੇ ਬਾਕੀ ਜਿਹੜਾ ਹੈ ਇਸ ਤੋਂ ਬਾਅਦ ਲక్ష్ਮੀ ਨਾਰਾਇਣ ਮੰਦਿਰ ਤੇ ਬਾਕੀ ਸਭ ਜਗ੍ਹਾ ਜਿਹੜੀ ਸੇਵਾ ਉਹ ਚੱਲਦੀ ਰਹੂਗੀ। ਚਿੰਤਾ ਵਾਲੀ ਗੱਲ ਬਸ ਇੰਨੀ ਹੈ ਕਿ ਬਰਸਾਤ ਜਿਵੇਂ ਆ ਇੱਕ ਮੇਜਰ ਸਪੈਲ ਆਇਆ, ਇੰਨੀ ਤੇਜ਼ ਬਰਸਾਤ ਹੋਈ 3-4 ਘੰਟੇ, ਐਦਾਂ ਦੀ ਵਰਖਾ ਨਾ ਹੋਵੇ। ਧੰਨਵਾਦ।
ਸੋ ਅੱਜ ਤੜਕੇ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਕੱਲ ਦੇਰ ਸ਼ਾਮ ਉਹਨਾਂ ਦੇ ਵੱਲੋਂ ਸਤਲੁਜ ਦੇ ਨਾਲ ਲੱਗਦੇ ਇੱਕ ਮੰਦਿਰ ਦੇ ਵਿੱਚ ਵੀ ਪਹੁੰਚ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਤਿਹਾਸਕ ਅਤੇ ਪੁਰਾਣਾ ਮੰਦਿਰ ਹੈ ਜੋ ਕਿ ਨੰਗਲ ਹਲਕੇ ਦੇ ਵਿੱਚ ਪੈਂਦਾ ਹੈ ਤੇ ਸ਼੍ਰੀ ਲਕਸ਼ਮੀ ਨਾਰਾਇਣ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਉਹਨਾਂ ਦੇ ਨਾਮ ਤੇ ਮੰਦਿਰ ਬਣਿਆ ਹੋਇਆ ਹੈ, ਜਿਸ ਨੂੰ ਡਿੱਗਣ ਦੀਆਂ ਸੰਭਾਵਨਾਵਾਂ ਨੇ ਜਿਹੜੀਆਂ ਉਹ ਕਾਫੀ ਜ਼ਿਆਦਾ ਵੱਧ ਗਈਆਂ ਨੇ, ਕਿਉਂਕਿ ਉਹ ਇੱਕ ਪਹਾੜੀ ਦੇ ਉੱਪਰ ਸਥਿਤ ਹੈ, ਜਿਸ ਕਰਕੇ ਸੰਭਾਵਨਾ ਹੈ ਕਿ ਕਿਸੇ ਵੀ ਸਮੇਂ ਨੁਕਸਾਨ ਹੋ ਸਕਦਾ ਹੈ। ਇਸ ਦੇ ਲਈ ਵਿੱਤੀ ਮਦਦ ਦੀ ਮੰਗ ਹੈ ਜਿਹੜੀ ਉਹ ਸਿੱਖਿਆ ਮੰਤਰੀ ਪੰਜਾਬ ਸਰਕਾਰ ਤੋਂ ਕਰ ਰਹੇ ਨੇ।
ਜੈ ਮਾਤਾ ਦੀ ਜੀ। ਅੱਜ ਬਜਰੰਗ ਬਲੀ ਦਾ ਆਸ਼ੀਰਵਾਦ ਲੈ ਕੇ ਜਿਹੜਾ ਸਾਡੇ ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ ਲਕਸ਼ਮੀ ਨਾਰਾਇਣ ਮੰਦਿਰ, ਤੇ ਉਸ ਦੇ ਨਾਲ ਦਸ਼ਮੇਸ਼ ਪਿਤਾ ਦਾ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਘਾਟ ਸਾਹਿਬ, ਤੇ ਖਾਸ ਕਰਕੇ ਜਿਹੜਾ ਮੰਦਿਰ ਦਾ ਇੱਕ ਬਹੁਤਾਤ ਹਿੱਸਾ ਜੋ ਹੋ ਗਿਆ ਸੀ, ਤੇ ਇਹ ਵੀ ਅੱਜ ਜਦੋਂ ਅਸੀਂ ਕਿ ਉੱਤੋਂ ਪਤਾ ਨਹੀਂ ਲੱਗਦਾ, ਥੱਲੋਂ ਕੇ ਦੇਖਿਆ ਤੇ ਜਿਹੜੀ ਇਮਾਰਤ ਇੱਧਰਲੀ ਵੀ ਹੈ ਉਹ ਵੀ ਬਿਲਕੁਲ ਖਾਲੀ ਹੈ, ਬਿਲਕੁਲ ਥੱਲੋਂ ਜਿਹੜਾ ਉਹਦਾ ਸਾਰਾ ਮਟੀਰੀਅਲ ਖੋਖਲਾ ਤੇ ਬੜਾ ਔਖਾ ਇਹ ਆਪਰੇਸ਼ਨ ਸੀ। ਸਭ ਤੋਂ ਪਹਿਲਾਂ ਸਾਡੇ ਸੈਣੀ ਸਾਹਿਬ, ਫੌਜੀ ਸਾਹਿਬ ਬ੍ਰਹਮਪੁਰ ਤੋਂ, ਦੋਨੋਂ ਭਰਾ, ਲਕੀ ਸਾਡੇ ਸੇਵਕ ਸਾਰੇ ਉਤਰ ਕੇ, ਇੱਥੇ ਖੜਨ ਜੋਗੀ ਵੀ ਜਗ੍ਹਾ ਨਹੀਂ ਸੀ, ਰੱਸੇ ਨਾਲ ਉਤਰ ਕੇ ਖੜ ਕੇ ਤੇ ਲਗਭਗ 2000 ਤੋਂ ਵੱਧ ਬੋਰੀ। ਤੁਸੀਂ ਇੱਥੇ ਵੀ ਪਹਿਲਾਂ ਇਹਦਾ ਬੇਸ ਜੰਬੋ ਬੈਗ ਤੇ ਬੇਸ ਬਣਾਉਂਦੇ ਬਣਾਉਂਦੇ ਅਸੀਂ ਜਿਹੜਾ ਹੈ ਤਾਂ ਕਿ ਐਗਜ਼ਿਸਟਿੰਗ ਜਿਹੜਾ ਹੈ ਇਹ ਹੋਰ ਨਾ ਹਿੱਲੇ, ਇੱਥੇ ਪੂਰੀ ਬੋਰੀਆਂ ਦੀ ਜਿਹੜੀ ਹੈ ਕਾਫੀ ਮਜ਼ਬੂਤ ਜਿਹੜਾ ਹੈ ਸਟਰਕਚਰ ਬਣਾ ਦਿੱਤਾ। ਉਹ ਇੱਥੇ ਇਹ ਵੀ ਕੰਮ ਕਰਨਾ ਬਹੁਤ ਔਖਾ ਹੈ, ਇੱਕ ਤਾਂ ਰਿਸਕੀ ਤਾਂ ਹੈ ਹੀ, ਹਾਈ ਰਿਸਕ ਹੈ, ਕਿ ਸਿੱਧੇ ਹੀ ਥੱਲੇ ਇੱਥੇ ਇੱਕ ਸਿਰਫ ਇੱਥੋਂ ਘੱਟੋ ਘੱਟ 40 40 50 50 ਫੁੱਟ ਡੂੰਘਾ ਇਹ ਹੈ, ਤੇ ਦੂਜਾ ਹਾਈਟ ਬਹੁਤ ਜ਼ਿਆਦਾ ਹੈ, ਤੀਜਾ ਉੱਪਰੋਂ ਜਦੋਂ ਵੀ ਬੋਰੀ ਆਉਂਦੀ ਹੈ ਉਹ ਜੇਕਰ ਗੱਠ ਖੁੱਲ ਜਾਂਦੀ ਉਹ ਇੱਕ ਤਰੀਕੇ ਨਾਲ ਜੇ ਕਿਸੇ ਦੀ ਵੀ ਲੱਗੀ ਉਹਦੀ ਜਾਨ। ਸਾਡੇ ਫੌਜੀ ਸਾਹਿਬ ਬਿਲਕੁਲ ਨਾਲੋਂ ਇੱਕ ਬੋਰੀ ਖੁੱਲ ਕੇ ਉਹਨਾਂ ਦੇ ਉਹ ਲੱਗੀ ਤੇ ਹੈਲਮਟ ਪਾ ਕੇ ਆਪਾਂ ਆਪਣੇ ਸਾਰੇ ਪ੍ਰੀਕਾਸ਼ਨ, ਸਾਰੇ ਟ੍ਰੇਨਡ ਬੰਦੇ ਰੱਖੇ ਸੀ, ਐਨਡੀਆਰਐਫ ਦੀ ਟੀਮਾਂ ਸਟੇਸ਼ਨ ਰੱਖੀਆਂ ਤਾਂ ਕਿ ਕੋਈ ਵੀ, ਇਹ ਬਹੁਤ ਇੱਕ ਔਖਾ, ਨੈਕਸਟ ਕਹਿ ਸਕਦੇ ਇੰਪੋਸੀਬਲ ਸੀ, ਪਰ ਇਹ ਕਰਨ ਕਰਾਵਣ ਵਾਲਾ ਆਪਣੇ ਆਪ ਪਰਮਾਤਮਾ ਹੈ। ਹਨੂਮਾਨ ਜੀ ਨੇ ਬਹੁਤ ਕਿਰਪਾ ਕੀਤੀ ਹੈ, ਸੁੱਖ ਨਾਲ ਸੁਖੀ ਸੀ ਕਿ ਸਾਰੇ ਠੀਕ ਰਹਿਣ। ਤੇ ਅਸੀਂ ਅੱਜ ਇਹਦਾ ਜਿਹੜਾ ਬੇਸ ਬਣ ਕੇ ਸਕਿਲਡ ਲੇਬਰ ਵੀ ਬੁਲਾਈ ਮੌਕੇ ਤੇ, ਜੇਈ, ਇੰਜੀਨੀਅਰ ਸਾਹਿਬ ਸਾਰੇ, ਐਮਈ ਸਾਰੇ ਜਿਹੜੇ ਆ ਉਹਨਾਂ ਨੂੰ ਇੱਥੇ ਖੜਾਇਆ ਤਾਂ ਕਿ ਜਿਹੜਾ ਹੈ ਉਹ ਵੀ ਹੋਵੇ। ਤੇ ਹੁਣ ਅਗਲੇ ਇੱਕ ਹਫਤਾ ਨਾਲ ਜਿਹੜੀ ਹੈ ਬਰਸਾਤ ਹੈ ਤੇ ਕੱਲ ਗਣੇਸ਼ ਚਤੁਰਥੀ ਹੈ। ਇੱਥੋਂ ਕਿਸ਼ਤੀਆਂ ਦੇ ਰਾਹੀਂ ਵੀ ਅਸੀਂ ਅੱਜ ਬਹੁਤ ਜ਼ਿਆਦਾ ਜਿਹੜੀਆਂ ਹੈ ਜਿਹੜੀ ਬੋਰੀਆਂ ਢੋਈਆਂ ਤੇ ਕੱਲ ਬੋਟ ਅਵੇਲੇਬਲ ਨਹੀਂ ਹੈ, ਪਰ ਸਾਡੀ ਜਿਹੜੀ ਕਿ ਮੇਰੇ ਲਈ ਸਭ ਤੋਂ ਵੱਧ ਜ਼ਰੂਰੀ ਇਹ ਵੀ ਹੈ ਕਿ ਸੇਫਟੀ, ਤਾਂ ਜਿਹੜੀ ਸਾਡੀ ਕੱਲ ਇੱਥੇ ਸਕਿਲਡ ਲੇਬਰ ਹੈ ਉਹ ਲਗਾਤਾਰ ਇਸ ਡੰਗੇ ਤੇ ਹੁਣ ਅਸੀਂ ਜਿਹੜਾ ਇਹ ਵਾਲਾ ਇਹ ਸਾਰਾ ਇਹਨੂੰ ਮਜ਼ਬੂਤ ਕਰਤਾ, ਇਹਦੀ 100% ਗਰੰਟੀ ਹੈ, ਲੋਹੇ ਵਰਗਾ ਕੰਮ ਹੋ ਗਿਆ ਇਹ। ਚਲੋ ਬਾਕੀ ਤਾਂ ਕੁਦਰਤ ਹੈ, ਹੰਕਾਰ ਨਹੀਂ ਕਰਦੇ, ਪਰ ਪਰਮਾਤਮਾ ਸੁੱਖ ਰੱਖੂਗਾ, ਬਜਰੰਗ ਬਲੀ ਸੁੱਖ ਰੱਖਣਗੇ, ਗੁਰੂ ਸਾਹਿਬ ਸੁੱਖ ਰੱਖਣਗੇ। ਇਹ ਤਾਂ ਪੂਰਾ ਐਨ ਹੁਣ ਵੀ ਜਦੋਂ ਅਸੀਂ ਤੁਰਦੇ ਹਾਂ ਪਤਾ ਲੱਗਦਾ ਕਿ ਜਿਵੇਂ ਐਨ ਕੰਕਰੀਟ ਤੇ ਚੱਲ ਰਹੇ ਹਾਂ। ਹੁਣ ਇੱਥੇ ਹੌਲੀ ਹੌਲੀ ਜੰਬੋ ਬੈਗ ਲਾ ਕੇ ਜਿਹੜਾ ਇੱਧਰ ਦਾ ਬਾਕੀ ਵਰਕ ਹੈ, ਇੱਥੇ ਵੀ ਅੱਜ ਤੁਸੀਂ ਉੱਤੇ ਹੁਣ ਦਿਖ ਨਹੀਂ ਰਿਹਾ ਪੱਥਰ, ਜਦੋਂ ਕੰਮ ਕਰਦੇ ਉੱਤੋਂ ਪੱਥਰ ਵੀ ਗਿਰਦੇ ਆ, ਤਾਂ ਇੱਧਰ ਜਿਹੜੀ ਹੈ ਸਕਿਲਡ ਲੇਬਰ ਦੇ ਨਾਲ ਜਿਹੜੀ ਹੈ ਉਹ ਕੰਮ ਕਰਾਂਗੇ। ਤੇ ਨਾਲ ਨਾਲ ਇਸ ਮੰਦਿਰ ਮੈਂ ਆਇਆ, ਅੱਜ ਜਿੰਨੇ ਵੀ ਸਾਥੀ ਹੈ ਸਭ ਦਾ ਬਹੁਤ ਧੰਨਵਾਦ। ਨੰਗਲ ਨਗਰ ਕੌਂਸਲ ਦਾ ਬਹੁਤ ਸਾਰਾ ਧੰਨਵਾਦ। ਅੱਜ ਬਹੁਤ ਸਾਰੇ ਐਮਸੀ ਸਾਹਿਬਾਨਾਂ ਨੇ ਵੀ ਸੇਵਾ ਕੀਤੀ ਹੈ, ਦਿਲੋਂ ਉਹਨਾਂ ਨੂੰ ਸਲੂਟ ਹੈ, ਧੰਨਵਾਦ ਹੈ। ਤੇ ਜਿਹੜਾ ਇੱਥੇ ਕੰਕਰੀਟ ਦਾ ਡੰਗਾ ਹੈ, ਜਿੱਦਾਂ ਹੀ ਪਾਣੀ ਘਟਦਾ ਹੈ ਕਿ ਹੁਣ ਉਹ ਵੀ ਜਿਹੜਾ ਡੰਗਾ ਲੱਗਣਾ, ਇੱਕ ਤਾਂ ਮੰਦਿਰ ਤਾਂ ਸੁਰੱਖਿਅਤ ਹੋਇਆ ਹੀ ਹੋਇਆ, ਜਿਹੜਾ ਉਹ ਵੀ ਜਿਹੜਾ ਡੰਗਾ ਹੁਣ ਲੱਗਣਾ ਉਹਦੇ ਲਈ ਵੀ ਕਾਫੀ ਰਸਤਾ ਜਿਹੜਾ ਉਹ ਬਣ ਗਿਆ। ਤੇ ਇੱਥੇ ਜਦ ਤੱਕ ਉਹ ਸ਼ੁਰੂ ਹੁੰਦਾ, ਟੈਂਡਰ ਲੱਗਦਾ ਹੈ ਜਾਂ ਪਾਣੀ ਘਟਦਾ, ਉਦੋਂ ਤੱਕ ਇੱਥੇ ਜਿਹੜੀ ਸਾਡੀ ਸਕਿਲਡ ਲੇਬਰ ਲੱਗ ਕੇ ਉਹ ਕਰੂਗੀ।
ਇੱਕ ਵਾਰੀ ਦੁਬਾਰਾ ਸਾਰੇ ਸਾਥੀਆਂ ਨੇ, ਕਮਲ ਸੈਣੀ ਵੀ ਬਾਅਦ ਚੋਂ ਆ ਕੇ ਇਹਨੇ ਵੀ ਆਪਣੀ ਬੋਟ ਚੋਂ ਬਹੁਤ ਸਾਰੀ ਬੋਰੀਆਂ ਢੋਈਆਂ। ਸਾਡੇ ਸਾਰੇ ਸਾਥੀ ਲੋਕਲ ਮੁੰਡੇ ਇੱਥੇ ਕੰਮ ਕਰ ਰਹੇ ਸੀ। ਉੱਪਰ ਡਾਕਟਰ ਸੰਜੀਵ ਗੌਤਮ ਜੀ ਨੇ ਮੋਰਚਾ ਸਾਂਭ ਰੱਖਿਆ ਸੀ ਤੇ ਬੜਾ ਔਖਾ ਇਹ ਸੀਗਾ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਸਾਰੇ ਅਸੀਂ ਜਾ ਕੇ ਫਿਰ ਹਨੂਮਾਨ ਚਾਲੀਸਾ ਦਾ ਪਾਠ ਕਰਾਂਗੇ ਤੇ ਇਹੀ ਅਰਦਾਸ ਬੇਨਤੀ ਹੈ ਪ੍ਰਭੂ ਨੂੰ ਕਿ ਇਹ ਮੰਦਿਰ ਸੁਰੱਖਿਅਤ ਰਵੇ, ਸਾਡਾ ਇਲਾਕਾ ਸੁਰੱਖਿਅਤ ਰਵੇ। ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ 4, 4:30 ਤੋਂ ਜਿਹੜੀ ਭਾਰੀ ਬਰਸਾਤ ਅਨੰਦਪੁਰ ਸਾਹਿਬ ਨੰਗਲ ਦੇ ਇਲਾਕੇ 'ਚ ਹੋਈ ਹੈ ਤੇ ਉੱਪਰ ਪਹਾੜਾਂ ਤੇ ਵੀ ਉਹਦੇ ਨਾਲ ਖੱਡਾਂ ਦੇ ਜਿਹੜਾ ਹੈ ਉਹਦੇ 'ਚੋਂ ਕਾਫੀ ਪਾਣੀ ਆਇਆ। ਚਰਨ ਗੰਗਾ ਖੱਡ ਖਾਸ ਕਰਕੇ ਲਮਲੜੀ ਦੇ ਪਿੰਡ ਦੇ ਵਿੱਚ, ਬਣੀ ਪਿੰਡ ਦੇ ਵਿੱਚ, ਝੱਜਰ, ਇੱਥੇ ਜਿਹੜਾ ਪਾਣੀ ਆ ਉਹ ਘੁਸ ਗਿਆ। ਇਹ ਸਾਈਫਨ ਸਾਫ਼ ਹੋਇਆ ਸੀ, ਪਰ ਉੱਤੋਂ ਇਹ ਜਿੰਨਾ ਜਿਹੜੇ ਲੌਗਸ ਆਏ ਆ, ਸ਼ਰਬਸ ਆਏ, ਉਹਦੇ ਕਰਕੇ ਬੰਦ ਹੋ ਗਿਆ। ਹੁਣ ਇੱਥੇ ਮੌਕੇ ਤੇ ਖੜ ਕੇ ਦੁਬਾਰਾ ਇਹਨੂੰ ਸਾਫ਼ ਕਰਵਾ ਕੇ ਤਾਂ ਕਿ ਪਿੰਡ ਦਾ ਜਿਹੜਾ ਪਾਣੀ ਹੈ ਦਾ ਲੈਵਲ ਉਹ ਘਟ ਸਕੇ। ਕੁਝ ਘਰਾਂ ਨੂੰ ਨੁਕਸਾਨ ਵੀ ਹੋਇਆ। ਇਹ ਜਿਹੜਾ 2-3 ਘੰਟੇ 'ਚ ਪਾਣੀ ਜਿਹੜਾ ਹੈ ਖੱਡਾਂ ਦਾ ਹੁਣ ਘਟਣਾ ਸ਼ੁਰੂ ਹੋ ਗਿਆ, ਪਾਸ ਹੋ ਜਾਊਗਾ। ਇਹਦੇ ਕਰਕੇ ਇੱਕਦਮ ਸਤਲੁਜ ਦਾ ਲੈਵਲ ਹੈ ਜਿਹੜਾ ਦੁਬਾਰਾ ਵਧਿਆ। ਲੋਧੀਪੁਰ ਬੁਰਜ ਵੀ ਜਿਹੜਾ ਹੈ ਉੱਥੇ ਵੀ ਜਿਹੜੇ ਜਿੱਥੇ ਡੰਗੇ ਸੀ ਉਹ ਹੋਰ ਬੈਠੇ ਨੇ, ਪਰ ਹਜੇ ਕੋਈ ਨੁਕਸਾਨ ਨਹੀਂ ਹੈ। ਪਰ ਰਾਹਤ ਦੀ ਖਬਰ ਇਹ ਹੈ ਕਿ ਬਰਸਾਤ ਹੁਣ ਰੁਕ ਗਈ ਹੈ ਤੇ ਜਿਹੜਾ ਖੱਡਾਂ ਦਾ ਲੈਵਲ ਹੈ ਉਹ ਘਟਣਾ ਬੰਦ ਹੋ ਗਿਆ ਤੇ ਡੈਮ ਦਾ ਲੈਵਲ ਵੀ ਰਾਤ ਨੂੰ ਹੋਰ ਘਟਿਆ, ਲਗਭਗ 1678.13 ਫੁੱਟ ਤੇ ਆ ਗਿਆ ਹੈ, ਜੋ ਕਿ ਲਗਭਗ ਜਿਹੜਾ ਹੈ ਕੱਲ ਦੇ ਰੋਜ਼ ਵੀ ਕੁਝ ਚਾਹੇ ਪੁਆਇੰਟਾਂ 'ਚ ਹੀ ਘਟਿਆ, ਪਰ ਉਹ ਲਗਾਤਾਰ ਘਟ ਰਿਹਾ ਹੈ ਤੇ ਜਿੰਨਾ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ ਸੀ ਉਨਾ ਹੀ ਛੱਡਿਆ ਜਾਊਗਾ। ਤੇ ਉਸ ਦੇ ਨਾਲ ਜਿਹੜਾ ਹੈ ਹੁਣ ਇਹ ਇੱਕ ਰਾਹਤ ਦੀ ਖਬਰ ਹੈ। ਤੇ ਬਾਕੀ ਜਿਹੜਾ ਹੈ ਇਸ ਤੋਂ ਬਾਅਦ ਲਕਸ਼ਮੀ ਨਾਰਾਇਣ ਮੰਦਿਰ ਤੇ ਬਾਕੀ ਸਭ ਜਗ੍ਹਾ ਜਿਹੜੀ ਸੇਵਾ ਉਹ ਚੱਲਦੀ ਰਹੂਗੀ। ਚਿੰਤਾ ਵਾਲੀ ਗੱਲ ਬਸ ਇੰਨੀ ਹੈ ਕਿ ਬਰਸਾਤ ਜਿਵੇਂ ਆ ਇੱਕ ਮੇਜਰ ਸਪੈਲ ਆਇਆ, ਇੰਨੀ ਤੇਜ਼ ਬਰਸਾਤ ਹੋਈ 3-4 ਘੰਟੇ, ਐਦਾਂ ਦੀ ਵਰਖਾ ਨਾ ਹੋਵੇ। ਧੰਨਵਾਦ।
ਸੋ ਹਰਜੋਤ ਸਿੰਘ ਬੈਂਸ ਜਦੋਂ ਤੋਂ ਹੜ੍ਹ ਆਏ ਨੇ, ਉਦੋਂ ਤੋਂ ਲਗਾਤਾਰ ਐਕਟਿਵ ਨੇ, ਆਪਣੇ ਏਰੀਏ ਦੇ ਵਿੱਚ ਬੰਨਾਂ ਦੇ ਉੱਪਰ ਜਾ ਕੇ ਖੁਦ ਮਦਦ ਕਰ ਰਹੇ ਨੇ ਤੇ ਉੱਥੇ ਵੱਡੇ ਪੱਧਰ ਤੇ ਲੋਕਾਂ ਨੂੰ ਉਤਸ਼ਾਹਿਤ ਵੀ ਕਰ ਰਹੇ ਨੇ ਤੇ ਨਾਲ-ਨਾਲ ਸਰਕਾਰੀ ਪੱਧਰ ਦੇ ਉੱਪਰ ਵੀ ਮਦਦ ਹੈ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।